ਤੰਨ ਭਾਜਪੀ ਨੂੰ ਆਇਆ ਇੱਕ ਕਾਲੀ ਦਲ ਨੂੰ ਆਇਆ ਕੋਈ ਇੱਕ ਹਟਾਤਾ ਮਗਰ ਜ਼ੀਰੋ ਰਹਿ ਗਈ ਜ਼ੀਰੋ ਭਾਜਪੀ ਨੂੰ ਆਇਆ ਕਹਿੰਦਾ ਮਤਲਬ ਕਰਨੀ ਤੇ ਕਹਿਣੀ ਚ ਬੜਾ ਫਰਕ ਹੈ ਅੱਜ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਕਿ ਜੇ 2027 ਦੇ ਵਿੱਚ ਪੰਜਾਬ ਦਾ ਕੋਈ ਪੜਾ ਕਰ ਸਕਦਾ ਤਾਂ ਕਾਂਗਰਸ ਪਾਰਟੀ ਆ ਅੱਜ ਸੱਤਾ ਸੀਟਾਂ ਤੇ ਬਹੁਤ ਸ਼ਾਨਦਾਰ ਜਿੱਤ ਹਾਸਲ ਕੀਤੀ ਕਾਂਗਰਸ ਪਾਰਟੀ ਨੇ ਜਿੱਥੇ ਅਮਰਿੰਦਰ ਸਿੰਘ ਰਾਜਾ ਬਣਗ ਨੂੰ ਮੁਕਸਰ ਦੇ ਰਹਿਣ ਵਾਲੇ ਉਹਨਾਂ ਨੂੰ ਲੁਧਿਆਣਾ ਪਾਰਟੀ ਨੇ ਮੌਕਾ ਦਿੱਤਾ ਪਰ ਉਥੋਂ ਦੇ ਲੋਕਾਂ ਨੇ ਉਥੋਂ ਦੀ ਨਵਜਪਸ਼ਾਣੀ ਕਿ ਅਮਰਿੰਦਰ ਸਿੰਘ ਰਾਜਾ ਵੜਾ ਨੇ ਕਿਹ ਕੈਸਾ ਲੀਡਰ ਆ ਜੋ ਲੋਕਾਂ ਦੇ ਨਾਲ ਖੜ ਸਕਦਾ ਵਰਕਰਾਂ ਦੀ ਆਵਾਜ਼ ਚੱਕ ਸਕਦਾ ਹੈ ਅੱਜ ਉਹਨਾਂ ਨੇ ਜਿੱਤ ਦਿੱਤੀ ਅੱਜ ਉਸ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਆ ਜਿੱਥੇ ਅਮਰਿੰਦਰ ਸਿੰਘ ਰਾਜਾ ਵੜਾ ਨੂੰ ਮੁਬਾਰਕ ਉੱਥੇ ਸਾਡੀ ਲੋਕ ਸਭਾ ਹਲਕਾ ਫਰੋਜ਼ਪੁਰ ਦੀ ਸੀਟ ਜਿਹੜੀ ਸਾਰ ਸ਼ੇਰ ਸਿੰਘ ਬਾਇਆ ਲੰਬੇ ਸਮੇਂ ਤੋਂ ਇੱਥੇ ਕਾਂਗਰਸ ਪਾਰਟੀ ਹਾਰਦੀ ਆ ਰਹੀ ਸੀ ਅੱਜ ਪਹਿਲੀ ਵਾਰ ਸ਼ੇਰ ਸਿੰਘ ਬਾਇਆ ਤੀਜੀ ਔਰ ਮੈਂਬਰ ਆਫ ਪਾਰਲੀਮੈਂਟ ਬਣਿਆ ਹੈ ਅੱਜ ਮੁਖਸਰ ਦੇ ਵਿੱਚ ਉਸ ਤੋਂ ਦੁਗਣੀ ਖੁਸ਼ੀ ਹੈ ਜੀ ਪਹਿਲੀ ਗੱਲ ਤਾਂ ਜੀ ਸਾਰੀ ਚੰਗੇ ਢੰਗ ਨਾਲ ਕਵਰੇਜ ਕਰ ਰਹੇ ਹੋ ਔਰ ਦੂਜੀ ਤੁਸੀਂ ਕਿਹਾ ਵੀ ਮੁਕਸਰ ਤੋਂ ਜਾ ਕੇ ਰਾਜਾ ਵਡਿੰਗ ਜੀ ਲੁਧਿਆਣਾ ਇਲੈਕਸ਼ਨ ਜਿੱਤੇ ਆ ਕਿਉਂਕਿ ਪਹਿਲਾਂ ਰਾਜਾ ਵਡਿੰਗ ਜੀ ਯੂਥ ਕਾਂਗਰਸ ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਫਿਰ ਹੁਣ ਮੌਜੂਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਹੈਗੇ ਆ ਉਹਨਾਂ ਨੂੰ ਕੋਈ ਜਾਣ ਪਛਾਣ ਦੇ ਉਹ ਮਹਤਾਜ ਨਹੀਂ ਹੈ ਕਿਉਂਕਿ ਉਹਨਾਂ ਨੇ ਵਕ ਵਕ ਕਾਂਗਰਸ ਪਾਰਟੀ ਦੇ ਅਹੁਦਿਆਂ ਤੇ ਕੰਮ ਕੀਤਾ ਯੂਥ ਕਾਂਗਰਸ ਦੇ ਅਹੁਦਿਆਂ ਤੇ ਕੰਮ ਕੀਤਾ ਬਾਕੀ ਜਿੱਥੋਂ ਤੱਕ ਲੁਧਿਆਣਾ ਲੋਕ ਸਭਾ ਦੀ ਗੱਲ ਆ ਜਿੱਦੇ ਦਿਨ ਤੋਂ ਫਰਸਟ ਡੇ ਤੋਂ ਰਾਜਾ ਵਡਿੰਗ ਸਾਹਿਬ ਉੱਥੇ ਗਏ ਆ ਬਾਈ ਜੀ ਤੇ तमाम ਮੁੱਦਿਆਂ ਨੂੰ ਉਹਨਾਂ ਨੇ ਲੁਧਿਆਣੇ ਦੇ ਨੂੰ ਨਬਜ ਨੂੰ ਪਛਾਣਿਆ ਚਾਹੇ ਉਹ तमाम ਇੰਡਸਟਰੀ ਦਾ ਕੰਮ ਹੋਵੇ ਬੁੱਢੇ ਨਾਲੇ ਦਾ ਕੰਮ ਹੋਵੇ ਚਾਹ ਕਿਸੇ ਵੀ ਸਬੰਧਤ ਕੰਮ ਹੋਵੇ ਰੂਲਰ ਦਾ ਹੋਵੇ ਅਰਬਨ ਦਾ ਹੋਵੇ तमाम ਉਹਨਾਂ ਨੇ ਮੁੱਦੇ ਵੇਖ ਕੇ ਤੇ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਵੋਚ ਕਰਕੇ ਸਮਝਾਇਆ ਵੀ ਆਪਾਂ ਜੇ ਮੈਂ ਇਥੋਂ ਜਿੱਤ ਕੇ ਜਾਣਾ ਤਾਂ ਮੈਂ ਆ ਕਰੂੰਗਾ ਤੁਹਾਡੇ ਹਸਤੇ ਆ ਕਰੂੰਗਾ ਤੇ ਲੁਧਿਆਣੇ ਦੇ ਲੋਕ ਬੜੇ ਪੜ੍ਹੇ ਲਿਖੇ ਲੁਧਿਆਣਾ ਹੱਬ ਹੈ ਜੀ ਪੰਜਾਬ ਦੀ ਤੇ ਉਹਨਾਂ ਨੇ ਸਾਰੇ ਲੋਕਾਂ ਨੇ ਆ ਮਨ ਬਣਾਇਆ ਵੀ ਜੇ ਕੋਈ ਲੋਕ ਸਭਾ ਚ ਜਾ ਕੇ ਆਪਣਾ ਮੈਂਬਰ ਪਾਰਲੀਮੈਂਟ ਕੰਮ ਕਰ ਸਕਦਾ ਤਾਂ ਉਹ ਅਮਰਿੰਦਰ ਸਿੰਘ ਰਾਜਾ ਵੜਿੰਗਆ ਕਿਉਂਕਿ ਪਹਿਲਾਂ ਉਹਨਾਂ ਨੇ ਦੋ ਵਾਰੀ ਬਿੱਟੂ ਜੀ ਨੂੰ ਚੁਣ ਕੇ ਭੇਜਿਆ ਸੀ ਤੇ ਉਹੀ ਬਿੱਟੂ ਜੀ ਹੁਣ ਚੋਣਾਂ ਲੜ ਰਹੇ ਸੀ ਤਾਂ ਬੜੀ ਵੱਡੀ ਲੀਡ ਨਾਲ ਰਾਜਾ ਵੜਿੰਗ ਜੀ ਨੂੰ ਉੱਥੇ ਜਿਤਾ ਕੇ ਮਾਨ ਬਖਸ਼ਿਆ